ਇਹ ਚੀਜ਼ਾਂ ਮੈਂ ਸਮਝਦਾ ਵੀ ਪੋਲਿਟਿਕਸ ਵਿੱਚ ਇਹ ਮੰਦਭਾਗੀਆਂ ਨੇ। ਇਹ ਗੱਲਾਂ ਪੋਲੀਟੀਕਲ ਨਹੀਂ ਹੋਣੀਆਂ ਚਾਹੀਦੀਆਂ, ਇਹਦਾ ਨੁਕਸਾਨ ਹੈ। You should have that heart ਵੀ ਤੁਹਾਡਾ ਸੁਣਨ ਦਾ ਮਾਦਾ ਵੀ ਹੋਣਾ ਚਾਹੀਦਾ।
ਐਕਸ਼ਨ ਸਖਤ ਹੋ ਸਕਦਾ ਜਾਂ ਕੋਈ ਸਜ਼ਾ ਵੀ ਹੋ ਸਕਦੀ, ਕਿਉਂਕਿ ਉਹ ਕਹਿ ਰਹੇ ਨੇ ਕਿ ਇਹ ਬੜਾ ਸੀਰੀਅਸ ਕ੍ਰਾਈਮ ਹੈ, ਸੀਐਮ ਸਾਹਿਬ।
ਸੀਐਮ ਕੀ ਕਹਿੰਦੇ ਨੇ ਉਹ ਕਹੀ ਜਾਣ, ਕਿਸੇ ਨੇ ਕਿੱਦਾਂ ਕਰਨਾ ਇਹ ਤੇ ਲਾਅ ਨੇ ਆਪਣਾ ਸਾਰਾ ਕੁਝ ਦੇਖਣਾ।
ਤੇ ਜੇ ਉਹਨਾਂ ਨੂੰ ਕੋਈ ਲੱਗਦਾ ਤਾਂ ਇਹਦਾ ਮਤਲਬ ਕਿ ਉਹ ਪਾਕਿਸਤਾਨ ਨਾਲ ਲਿੰਕ ਨੇ, ਐਡੀ ਵੱਡੀ ਗੱਲ ਕਹਿਤੀ ਉਹਨਾਂ।
ਜਿਹੜੀ ਚੀਜ਼ ਅਖਬਾਰਾਂ ਦੇ ਵਿੱਚ ਹਫਤਾ ਪਹਿਲੇ ਆਈ ਹੈ, ਉਹਨਾਂ ਤੇ ਕੇਸ ਕਿਉਂ ਨਹੀਂ? ਜੇ ਤੁਸੀਂ ਆਲ ਪਾਰਟੀ ਮੀਟਿੰਗ ਤਾਂ ਕੀ ਬੁਲਾਣੀ ਹੈ, ਤੇ ਤੁਸੀਂ ਜੇ ਇਸ ਕਿਸਮ ਦੇ ਐਟੀਟਿਊਡ ਨਾਲ ਕੋਈ ਵੀ ਕਰੇ, ਉਹ ਮੈਂ ਸਮਝਦਾ ਪੋਲਿਟਿਕਸ ਲਈ ਅੱਛਾ ਨਹੀਂ।
ਕੀ ਰਿਐਕਸ਼ਨ ਸੀ? ਤੁਹਾਨੂੰ ਲੱਗਿਆ ਕਿ ਯਾਰ ਇਹ ਐਂ ਹੋ ਸਕਦਾ, ਕੋਈ ਵੱਡੀ ਗੱਲ ਨਹੀਂ ਹੈ?
ਨੈਚੁਰਲ ਜਿਹੀ ਗੱਲ ਕੀਤੀ ਵੀ ਆ ਮਨੋਰੰਜਨ ਕਾਲੀਆ ਜੀ ਦੇ ਘਰ ਵੀ ਅਟੈਕ ਹੋਇਆ, ਹੋਰ ਵੀ ਅਖਬਾਰਾਂ ਦੀ ਨਿਊਜ਼ ਹੈ।
babushahi ਦੇਖ ਰਹੇ ਹੋ ਤੁਸੀਂ। Leader of opposition Pratap Singh Bajwa ਆਪਣੇ ਬਿਆਨ ਨੂੰ ਲੈ ਕੇ ਵਿਵਾਦਾਂ 'ਚ ਨੇ। FIR Punjab ਸਰਕਾਰ ਵੱਲੋਂ ਉਹਨਾਂ ਦੇ ਖਿਲਾਫ ਕਰ ਦਿੱਤੀ ਗਈ ਹੈ ਤੇ ਪੂਰਾ ਜਿਹੜਾ ਇਹ ਚੈਪਟਰ ਹੈਗਾ ਉਹਨਾਂ ਦੀ ਸਟੇਟਮੈਂਟ ਤੋਂ ਲੈ ਕੇ ਤੇ ਉਸ ਤੋਂ ਬਾਅਦ ਜੋ ਪੰਜਾਬ ਸਰਕਾਰ ਨੇ ਉਸ ਤੇ ਐਕਸ਼ਨ ਲਿਆ, ਇਸ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਬੀਜੇਪੀ ਲੀਡਰ fatehjung Singh bajwa ਮੌਜੂਦ ਨੇ, ਪ੍ਰਤਾਪ ਸਿੰਘ ਬਾਜਵਾ ਦੇ ਭਰਾ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਜਵਾ ਸਾਹਿਬ, ਕਿਵੇਂ ਦੇਖਦੇ ਹੋ ਪੂਰੇ ਚੈਪਟਰ ਨੂੰ ਸਟਾਰਟਿੰਗ ਤੋਂ, ਪ੍ਰਤਾਪ ਸਿੰਘ ਬਾਜਵਾ ਦੀ ਸਟੇਟਮੈਂਟ ਤੇ ਉਸ ਤੋਂ ਬਾਅਦ ਜੋ ਕੱਲ ਐਕਸ਼ਨ ਲਿਆ ਗਿਆ ਜੀ?
ਦੇਖੋ, ਮੈਂ ਸਮਝਦਾ ਵੀ ਜਿਹੜੀ ਇੱਕ ਖਬਰ ਅਖਬਾਰ ਵਿੱਚ ਇੱਕ ਹਫ਼ਤਾ ਪਹਿਲੇ ਨਿਕਲੀ, ਉਹਦੇ ਤੇ ਕਿਉਂ ਨਹੀਂ ਐਕਸ਼ਨ ਲਿਆ ਗਿਆ? ਉਹ ਵੀ ਤੇ ਐਂਟੀ ਨੈਸ਼ਨਲ ਹੀ ਆਪਾਂ ਸੋਚੀਏ। ਜੇਕਰ ਅਰਵਿੰਦ ਕੇਜਰੀਵਾਲ ਇਹ ਕਹਿੰਦੇ ਨੇ ਵੀ ਭਾਰਤੀ ਜਨਤਾ ਪਾਰਟੀ ਨੇ ਵੀ ਸਾਰਾ ਜਿਹੜਾ ਜਮਨਾ ਹੈ ਉਸ ਨੂੰ ਜ਼ਹਿਰੀਲਾ ਕਰ ਦਿੱਤਾ, ਤੇ ਕੀ ਗੱਲ ਉਹ ਐਂਟੀ ਨੈਸ਼ਨਲ ਨਹੀਂ ਸੀ? ਤੋ ਵਿਚ ਹੰਟਿੰਗ ਜਾਂ ਇਹੋ ਜਿਹੀ ਚੀਜ਼ ਜਾਂ ਜਿੱਥੇ ਤੁਸੀਂ ਪੁਲਿਸ ਦਾ ਸਹਾਰਾ ਲੈ ਕੇ, ਇਹ ਗੱਲਾਂ ਪੋਲੀਟੀਕਲ ਨਹੀਂ ਹੋਣੀਆਂ ਚਾਹੀਦੀਆਂ, ਇਹਦਾ ਨੁਕਸਾਨ ਹੈ। ਦੇਖੋ, ਤੁਸੀਂ ਅੱਜ ਸਟੇਟ ਦੇ ਵਿੱਚ ਜਿਹੜੇ ਕੋਈ ਚੰਗੀ ਕੰਮ ਸਰਕਾਰ ਕਰ ਰਹੀ ਉਹਦੀ ਸਰਾਹਨਾ ਵੀ ਹੋਏਗੀ, ਤੇ ਜੇ ਕੋਈ ਗਲਤ ਕਰ ਰਹੀ ਉਹਦੀ ਨਿੰਦਾ ਵੀ ਹੋਏਗੀ। You should have that heart ਵੀ ਤੁਹਾਡਾ ਸੁਣਨ ਦਾ ਮਾਦਾ ਵੀ ਹੋਣਾ ਚਾਹੀਦਾ। ਤੁਸੀਂ ਚੰਗੀਆਂ ਗੱਲਾਂ ਤੇ ਸੁਣਨਾ ਚਾਹੁੰਦੇ ਹੋ, ਤੁਸੀਂ ਮਾੜੀ ਗੱਲ ਨਹੀਂ ਸੁਣਨਾ ਚਾਹੁੰਦੇ। ਇਹ ਚੀਜ਼ਾਂ ਮੈਂ ਸਮਝਦਾ ਵੀ ਪੋਲਿਟਿਕਸ ਵਿੱਚ ਇਹ ਮੰਦਭਾਗੀਆਂ ਨੇ। ਕਦੀ ਵੀ ਇਸ ਕਿਸਮ, ਮੈਂ ਇਹ ਨਹੀਂ ਕਹਿੰਦਾ, ਹਾਂ ਠੀਕ ਹੈ, ਜੇ ਉਹਨਾਂ ਨੂੰ ਕੋਈ ਕਿਤੇ ਲੱਗਦਾ ਹੈ ਵੀ ਕੋਈ ਗਲਤ ਕੀ ਉਹਨਾਂ ਦੀ ਕੋਈ ਗੱਲ ਹੈਗੀ ਹੈ, ਤੇ ਲਾਅ will take, ਆਪੇ ਦੇਖ ਲੈਣ, ਉਹਨਾਂ ਨੇ ਕੇਸ ਕੀਤਾ ਹੀ ਹੈ।
ਤੁਹਾਨੂੰ ਲੱਗਦਾ ਵੀ ਵਾਕਈ ਜਿਹੜਾ ਹੈਗਾ ਕੇਸ ਹੋ ਚੁੱਕਿਆ ਹੈ ਤੇ ਉਹਦਾ ਮਤਲਬ ਜਿਹੜਾ ਐਕਸ਼ਨ ਸਖਤ ਹੋ ਸਕਦਾ ਜਾਂ ਕੋਈ ਸਜ਼ਾ ਵੀ ਹੋ ਸਕਦੀ, ਕਿਉਂਕਿ ਉਹ ਕਹਿ ਰਹੇ ਨੇ ਕਿ ਇਹ ਬੜਾ ਸੀਰੀਅਸ ਕ੍ਰਾਈਮ ਹੈ, ਸੀਐਮ ਸਾਹਿਬ ਕਹਿ ਰਹੇ?
ਇਹ ਤਾਂ ਕੋਰਟ ਨੇ ਦੇਖਣਾ ਹੈ, ਇਹ ਤਾਂ ਜੱਜ ਡਿਸਾਈਡ, ਨਾ ਮੈਂ ਕਹਿਣ ਵਾਲਾ ਨਾ ਸੀਐਮ ਕੀ ਕਹਿੰਦੇ ਨੇ ਉਹ ਕਹੀ ਜਾਣ, ਕਿਸੇ ਨੇ ਕਿੱਦਾਂ ਕਰਨਾ, ਇਹ ਤੇ ਲਾਅ ਨੇ ਆਪਣਾ ਸਾਰਾ ਕੁਝ ਦੇਖਣਾ।
ਤੁਹਾਡੀ ਗੱਲਬਾਤ ਕੋਈ ਡਿਸਕਸ਼ਨ ਹੋਈ ਜੀ ਪ੍ਰਤਾਪ ਸਿੰਘ ਬਾਜਵਾ ਨਾਲ?
ਨਹੀਂ, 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 ਇਸ ਬਾਰੇ ਕੋਈ।
ਅੱਛਾ, ਜਿਹੜਾ ਉਹ ਮੇਨ ਉਹ ਕਹਿ ਰਹੇ ਨੇ ਕਿ ਪੋਲੀਟੀਕਲੀ ਅਸੀਂ ਇਸ ਚੀਜ਼ ਨੂੰ ਨਹੀਂ ਕਹਿ ਰਹੇ, ਮਤਲਬ ਇਹ ਜਿਹੜਾ 3 ਕਰੋੜ ਲੋਕਾਂ ਦੀ ਸੁਰੱਖਿਆ ਦਾ ਮਸਲਾ ਹੈਗਾ, ਉਹ ਲੋਕਾਂ 'ਚ ਦਹਿਸ਼ਤ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਇਸ ਤਰ੍ਹਾਂ ਦਾ ਬਿਆਨ ਕਿਉਂ ਦਿੰਦੇ ਨੇ? ਤੇ ਜੇ ਉਹਨਾਂ ਨੂੰ ਕੋਈ ਲੱਗਦਾ ਤਾਂ ਇਹਦਾ ਮਤਲਬ ਕਿ ਉਹ ਪਾਕਿਸਤਾਨ ਨਾਲ ਲਿੰਕ ਨੇ, ਐਡੀ ਵੱਡੀ ਗੱਲ ਕਹਿਤੀ ਉਹਨਾਂ ਨੇ।
ਦੇਖੋ, ਉਹ ਪੰਜਾਬ ਦੇ ਮੁੱਖ ਮੰਤਰੀ ਨੇ, ਜੋ ਮਰਜ਼ੀ ਕਹਿ ਸਕਦੇ, ਪਰ ਇਹੋ ਜਿਹੀ ਗੱਲ ਕਰਨੀ ਮੈਂ ਸਮਝਦਾ ਮੰਦਭਾਗੀ ਹੈ। ਇਹੋ ਜਿਹੀਆਂ ਗੱਲਾਂ ਕਰਨੀਆਂ ਪੋਲਿਟਿਕਸ ਦੇ ਗਿਰਾਵਟ ਦੀ ਦਿਸ਼ਾ ਵੱਲ ਨੂੰ ਜਾ ਰਹੀ ਹੈ। ਮੈਂ ਇਹ ਗੱਲ ਸਮਝਦਾ ਵੀ ਇਹ ਜਿਹੜੀ ਚੀਜ਼ ਅਖਬਾਰਾਂ 'ਚ ਆਈ ਹੈ, ਮੇਰਾ ਤਾਂ ਇੱਕ ਸਿੰਪਲ ਸਵਾਲ ਹੈ, ਜਿਹੜੀ ਚੀਜ਼ ਅਖਬਾਰਾਂ ਦੇ ਵਿੱਚ ਹਫ਼ਤਾ ਪਹਿਲੇ ਆਈ ਹੈ, ਉਹਨਾਂ ਤੇ ਕੇਸ ਕਿਉਂ ਨਹੀਂ, ਉਹਨਾਂ ਨੂੰ ਪੁੱਛਗਿੱਛ ਕਿਉਂ ਨਹੀਂ? ਜਿਹੜੀ ਚੀਜ਼ ਉਹਨਾਂ ਨੇ ਜਦੋਂ ਉਹਨਾਂ ਤੇ ਗੱਲ ਹੋਈ ਔਰ ਕੇਸ ਦਰਜ ਕਰਨ ਦੀ ਗੱਲ ਕੀਤੀ ਗਈ ਔਰ ਉਹਨਾਂ ਨੇ ਟਵਿੱਟਰ ਦੇ ਉੱਤੇ ਉਹ ਚੀਜ਼ ਪਾਈ ਵੀ ਆਹ ਲਓ ਤੁਸੀਂ ਤੇ ਤੁਹਾਡੀਆਂ ਅਖਬਾਰਾਂ ਲਿਖ ਰਹੀਆਂ, ਮੇਰਾ ਕਿਆ ਤੁਹਾਨੂੰ ਚੁੱਭਣ ਲੱਗ ਪਿਆ। ਤੇ ਸੋ ਇਹ ਗੱਲਾਂ ਮੈਂ ਸਮਝਦਾ ਵੀ one should not stoop to that level ਵੀ ਤੁਹਾਡੇ ਰਿਸ਼ਤੇ ਇਹਨਾਂ ਗੱਲਾਂ ਤੇ ਤੁਹਾਡੇ ਖਰਾਬ ਹੋਣ। ਮੈਂ ਤੇ ਸਮਝਦਾ ਅੱਜ ਪੰਜਾਬ ਨੂੰ ਬਚਾਉਣ ਦੀ, ਪੰਜਾਬ ਦੀ ਲਾਅ ਐਂਡ ਆਰਡਰ, ਪੰਜਾਬ ਦੀ ਸਥਿਤੀ ਨੂੰ ਇਕੱਠਿਆਂ ਉਸ ਚੀਜ਼ ਦੀ ਸੋਚਣ ਦੀ ਲੋੜ ਹੈ। ਵੀ ਮੈਂ ਇੱਕ ਹਮੇਸ਼ਾ ਪਹਿਲੇ ਅਸੀਂ ਵੇਖਿਆ ਵੀ ਆਲ ਪਾਰਟੀ ਮੀਟਿੰਗ ਬੁਲਾਇਆ ਕਰਦੇ ਸੀ।
ਬਿਲਕੁਲ ਬਿਲਕੁਲ।
ਜੇਕਰ ਕੋਈ ਇਸ਼ੂ ਇਹੋ ਜਿਹਾ ਹੁੰਦਾ ਸੀ ਵੀ ਜਿਹੜਾ ਸੂਬੇ ਲਈ ਡੈਟਰੀਮੈਂਟਲ ਹੁੰਦਾ ਸੀ, ਤੇ ਉਹਦੇ ਲਈ ਇੱਕ ਆਲ ਪਾਰਟੀ ਮੀਟਿੰਗ ਬੁਲਾਈ ਜਾਂਦੀ ਸੀ ਵੀ ਤੁਹਾਡਾ ਕੀ ਵਿਚਾਰ ਹੈ, ਆਪਾਂ ਨੂੰ ਕੀ ਕਰਨਾ ਚਾਹੀਦਾ। ਤੇ ਤੁਸੀਂ ਆਲ ਪਾਰਟੀ ਮੀਟਿੰਗ ਤਾਂ ਕੀ ਬੁਲਾਣੀ ਹੈ, ਤੇ ਤੁਸੀਂ ਜੇ ਇਸ ਕਿਸਮ ਦੇ ਐਟੀਟਿਊਡ ਨਾਲ ਕੋਈ ਵੀ ਕਰੇ, ਉਹ ਮੈਂ ਸਮਝਦਾ ਪੋਲਿਟਿਕਸ ਲਈ ਅੱਛਾ ਨਹੀਂ।
ਅੱਛਾ, ਆਮ ਤੌਰ ਤੇ ਕਿਉਂਕਿ ਕੇਂਦਰ 'ਚ ਬੀਜੇਪੀ ਸਰਕਾਰ ਹੈ, ਬੀਜੇਪੀ ਤੇ ਆਮ ਆਦਮੀ ਪਾਰਟੀ ਅਕਸਰ ਨਿਸ਼ਾਨਾ ਲਾਉਂਦੀ ਹੈ ਕਿ ਓਪੋਜੀਸ਼ਨ ਦੀ ਆਵਾਜ਼ ਦਬਾਉਂਦੇ ਆ। ਤੁਹਾਨੂੰ ਲੱਗਦਾ ਕਿ ਪੰਜਾਬ 'ਚ ਉਹੀ ਚੀਜ਼ਾਂ, ਉਹੀ ਐਟੀਟਿਊਡ ਇਹਨਾਂ ਦਾ ਹੈਗਾ?
ਦੇਖੋ, ਬਿਲਕੁਲ ਆਪੋਜੀਸ਼ਨ, ਮੈਂ ਤੇ ਗੱਲ ਕਹਿਣਾ ਵੀ ਜਦੋਂ ਤੁਸੀਂ ਕੁਝ ਕਹਿੰਦੇ ਹੋ, ਆਪੋਜੀਸ਼ਨ ਵਾਲੇ ਵੀ ਸੁਣਦੇ ਨੇ। ਜਦੋਂ ਉਹ ਕਹਿੰਦੇ, ਤੁਹਾਡੇ ਕੋਲ ਵੀ ਇੰਨਾ ਮਾਦਾ ਹੋਣਾ ਚਾਹੀਦਾ ਵੀ ਤੁਸੀਂ ਵੀ ਉਹਨਾਂ ਦੀ ਗੱਲ ਨੂੰ ਸੁਣੋ। ਇੱਦਾਂ ਰਿਐਕਟ ਕਰਨਾ ਉਸ ਤਰੀਕੇ ਨਾਲ, ਮੈਂ ਸਮਝਦਾ it is not good for the state basically. ਆਪਣੇ ਰਿਸ਼ਤੇ ਜਿਹੜੇ ਨੇ ਨਾ, ਉਹ ਕੁੜੱਤਣ ਵੱਲ ਨੂੰ ਚੱਲਦੇ ਨੇ। ਆਪਾਂ ਇੱਕ ਦੂਜੇ ਦੀਆਂ ਪਰਸਨਲ ਹੋ ਕੇ ਇਹਨਾਂ ਗੱਲਾਂ ਨੂੰ, ਉਹਦਾ ਫਾਇਦਾ ਕੋਈ ਨਹੀਂ, ਉਹਦਾ ਨੁਕਸਾਨ ਹੈ। That shows ਵੀ ਤੁਹਾਡੇ ਦਿਲ ਦੀ, ਦਿਮਾਗ ਦੀ ਸੋਚ ਕੀ ਹੈ। ਤੇ ਸੋ ਮੈਂ ਤਾਂ ਇਹ ਕਹਾਂਗਾ ਵੀ ਇਹਨਾਂ ਚੀਜ਼ਾਂ ਤੋਂ ਸਰਕਾਰ ਦਾ ਕੰਮ ਹੈ। ਮੈਂ ਤਾਂ ਅੱਗੇ ਵੀ ਕਹਿ ਰਿਹਾ ਵੀ ਜੇਕਰ ਚੰਗੇ ਕੰਮ ਕਰਨਗੇ ਤੇ ਸਰਕਾਰ ਦੀ ਵਾਹ ਵਾਹ ਵੀ ਹੋਏਗੀ, ਤੇ ਜੇ ਸਰਕਾਰ ਕੀ ਕਹਿੰਦੇ ਆ ਗਲਤ ਕੰਮ ਕਰ ਰਹੀ ਹੈ ਜਾਂ ਕੰਟਰੋਲ ਨਹੀਂ ਕੁਝ ਕਰ ਪਾ ਰਹੀ, ਤਾਂ ਉਹ ਤੇ ਨੁਕਸਾਨ ਵੀ ਹੋਏਗਾ।
ਜਦੋਂ ਤੁਸੀਂ ਪ੍ਰਤਾਪ ਸਿੰਘ ਬਾਜਵਾ ਦਾ ਇਹ ਬਿਆਨ ਸੁਣਿਆ, ਉਹਨਾਂ ਨੇ ਟੀਵੀ ਇੰਟਰਵਿਊ 'ਚ ਇਹ ਗੱਲ ਕਹੀ ਸੀਗੀ ਜਿਹੜੀ ਕਿ 50 ਆਏ, 32 ਸਰਕੂਲੇਸ਼ਨ 'ਚ 18 ਚੱਲੇ ਨੇ, ਤੁਹਾਡਾ ਕੀ ਰਿਐਕਸ਼ਨ ਸੀ? ਤੁਹਾਨੂੰ ਲੱਗਿਆ ਕਿ ਯਾਰ ਇਹ ਐਂ ਹੋ ਸਕਦਾ, ਕੋਈ ਵੱਡੀ ਗੱਲ ਨਹੀਂ ਹੈ? ਇੱਕ ਤੁਹਾਡਾ ਦੂਜਾ ਰਿਐਕਸ਼ਨ ਸੀਗਾ ਕਿ ਹੈਰਾਨੀ ਵਾਲਾ, ਕਿ ਵਾਕਈ ਏਡਾ ਸੀਰੀਅਸ ਮੁੱਦਾ ਇਹ?
ਨਹੀਂ, ਮੈਂ ਇਸ ਦੇ ਬਾਰੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ, ਕਿਉਂਕਿ ਗੱਲ ਨੂੰ ਤਰੋੜ ਮਰੋੜ ਕੇ ਕਿੱਧਰ ਨੂੰ ਲੈ ਕੇ ਜਾਣਾ ਇਹ ਸਰਕਾਰਾਂ ਦਾ ਹੁਣ ਹੱਥਕੰਡਾ ਬਣ ਚੁੱਕੀਆਂ ਨੇ। ਤੋ ਮੈਂ ਸਮਝਦਾ ਵੀ ਇਹਨਾਂ ਚੀਜ਼ਾਂ ਤੋਂ ਜੇ ਤੁਸੀਂ ਗੱਲ ਕਰਦੇ ਹੋ, ਕਿਸੇ ਨੇ ਗੱਲ ਕੀਤੀ ਤਾਂ ਕੋਈ ਇਹੋ ਜਿਹੀ ਗੱਲ ਤੇ ਨਹੀਂ ਕੀਤੀ ਕੋਈ ਸੂਬੇ ਨੂੰ ਵੀ ਕਿਸੇ ਨੇ ਉਸ ਬੰਨੇ ਲੈ ਕੇ ਜਾਣਾ। ਉਹਨਾਂ ਤੇ ਇੱਕ ਨੈਚੁਰਲ ਜਿਹੀ ਗੱਲ ਕੀਤੀ ਵੀ ਆਹ ਮਨੋਰੰਜਨ ਕਾਲੀਆ ਜੀ ਦੇ ਘਰ ਵੀ ਅਟੈਕ ਹੋਇਆ, ਹੋਰ ਵੀ ਅਖਬਾਰਾਂ ਦੀ ਨਿਊਜ਼ ਹੈ, ਉਹਦੇ ਵਿੱਚ ਇਹ ਕਿਹੜੀ ਵੀ ਇਹਨਾਂ ਨੇ ਕੋਈ ਨਵੀਂ ਖਬਰ ਦਿੱਤੀ ਹੈ। ਤੇ ਜੇ ਉਸ ਚੀਜ਼ ਨੂੰ ਬੰਦੇ ਨੇ ਫਿਰ ਇਹਨਾਂ ਕੰਮਾਂ ਲਈ ਯੂਜ਼ ਕਰਨਾ ਤੇ ਮੈਂ ਉਹਨੂੰ ਮੰਦਭਾਗਾ ਕਹਾਂਗਾ।
ਆਖਰੀ ਸਵਾਲ ਜੀ, ਜਿਵੇਂ ਉਹਨਾਂ ਨੇ ਕਿਹਾ ਕਿ ਮੇਰੇ ਸੋਰਸਿਸ ਹੈਗੇ ਆ, ਮੈਂ ਦੱਸ ਨਹੀਂ ਸਕਦਾ ਕੋਈ, ਤੁਸੀਂ ਵੀ ਬੜੇ ਐਕਸਪੀਰੀਅੰਸਡ ਹੋ, ਤੁਹਾਨੂੰ ਲੱਗਦਾ ਕਿ ਵਾਕਈ ਪੋਲੀਟੀਸ਼ੀਅਨਸ ਦੇ ਸੋਰਸਿਸ ਹੁੰਦੇ ਨੇ, ਉਹਨਾਂ ਨੂੰ ਇਸ ਤਰ੍ਹਾਂ ਦੀ ਮਾੜੀ ਮੋਟੀ ਇਨਪੁਟ ਮਿਲਦੀ ਰਹਿੰਦੀ, ਚਾਹੇ ਓਪੋਜੀਸ਼ਨ 'ਚ ਹੀ ਹੋਣ?
ਬਿਲਕੁਲ ਮਿਲਦੀ, ਬਿਲਕੁਲ। ਸੋਰਸਸ ਆਈਬੀ ਯਾਰ ਦੋਸਤ ਹੁੰਦੇ ਨੇ, ਤੁਹਾਡੇ ਵਰਗੇ ਪ੍ਰੈਸ ਵਾਲੇ ਗੱਲ ਕਰ ਲੈਂਦੇ ਨੇ ਵੀ ਭਾਈ ਸਾਹਿਬ ਆਹ ਗੱਲਬਾਤ ਸੁਣੀ ਹੈ ਜਾਂ ਇੱਦਾਂ। ਆਫਟਰ ਆਲ ਇਹ ਕੋਈ ਮਨ ਘੜਤ ਤੇ ਹੈ ਨਹੀਂ, ਇਹ ਕਿਸੇ ਨੇ ਜ਼ਿਕਰ ਕੀਤਾ ਹੋਊਗਾ, ਜੇ ਉਹ ਜ਼ਿਕਰ ਦਾ ਉਹਨਾਂ ਨੇ ਗੱਲ ਕਰਤਾ ਤੇ ਉਹ ਦੇਸ਼ ਧਰੋਹੀ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਸੋ ਇਹ ਗੱਲਾਂ ਚੰਗੀਆਂ ਨਹੀਂ। ਮੈਂ ਤਾਂ ਇੱਕ ਸਮਝਦਾ ਵੀ politics should be very amicable and ਇੱਕ ਦੂਜੇ ਤੇ ਇੱਕ ਇਸ ਤਰੀਕੇ ਦੀ ਰਾਜਨੀਤੀ ਨਹੀਂ ਹੋਣੀ ਚਾਹੀਦੀ ਵੀ ਬਦਲਾ ਲਊ, ਬਦਲਾਖੋਰੀ ਜਿਹੜੀ ਮਹਿਸੂਸ ਹੁੰਦੀ ਹੈ। ਅੱਜ ਕੋਈ ਬਦਲਾਖੋਰੀ ਦੀ ਉਹ ਚੀਜ਼ ਨਜ਼ਰ ਆ ਰਹੀ ਹੈ ਵੀ ਜਿੱਦਾਂ ਕਿਸੇ ਨੂੰ ਬਦਲਾ ਲਿਆ ਇਸ ਗੱਲ ਦਾ। ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਫਤਿਹ ਜੰਗ ਸਿੰਘ ਬਾਜਵਾ ਨੇ ਆਪਣਾ ਓਪੀਨੀਅਨ ਸਾਂਝਾ ਕੀਤਾ ਹੈ ਪੂਰੇ ਇਸ ਚੈਪਟਰ ਤੇ, ਤੇ ਹੁਣ ਦੇਖਣ ਵਾਲੀ ਗੱਲ ਹੋਊਗੀ ਕਿ ਆਉਣ ਵਾਲੇ ਦਿਨਾਂ 'ਚ ਕੀ ਕੁਛ ਜਿਹੜਾ ਹੁੰਦਾ ਇਹਦੇ 'ਚ ਹੋਊਗਾ। ਪ੍ਰਤਾਪ ਸਿੰਘ ਬਾਜਵਾ ਤੇ FIR ਹੋਈ ਹੈ ਤੇ ਅੱਗੇ ਜੇ ਕੋਰਟ 'ਚ ਮੈਟਰ ਜਾਂਦਾ ਤਾਂ ਕਿਸ ਤਰ੍ਹਾਂ ਦੇ ਨਾਲ ਇਹਦਾ ਨਿਬੇੜਾ ਹੁੰਦਾ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.